ਸਵਾਗਤ ਹੈ ਜੀ ਗਿੱਲ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ aulakh ਸਾਹਿਬ।
ਹੋਰ ਠੀਕ ਠਾਕ ਸਾਹਿਬ? ਵਧੀਆ ਜੀ।
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਤੋ ਗਿੱਲ ਸਾਹਿਬ, ਆਪਾਂ ਅੱਜ ਗੱਲ ਕਰਦੇ ਹਾਂ ਵੀ ਜਿਹੜਾ ਜਦੋਂ ਦਾ ਝਾੜੂ ਪੰਜਾਬ ਚ ਆਇਆ ਆ, ਕਰੀਬ ਕਰੀਬ ਉਸ ਵੇਲੇ ਤੋਂ ਹੀ ਬੇਅਦਬੀਆਂ ਵੀ ਆਈਆਂ ਨੇ ਤੇ ਨਸ਼ੇ ਦਾ ਜਿਹੜਾ ਵਪਾਰ ਆ, ਕਾਰੋਬਾਰ ਆ, ਕਈ ਗੁਣਾ ਵਧਿਆ ਆ ਉਦੋਂ ਦਾ, ਹਨਾ।
ਜੀ। ਹਾਂਜੀ।
ਤੇ ਇੱਕ ਹੋਰ ਪ੍ਰਮੁੱਖ ਮੁੱਦਾ ਆ ਜਿਹੜਾ ਵੀ ਗੈਂਗਸਟਰ ਦਾ।
ਜੀ। ਬਿਲਕੁਲ। ਹਾਂਜੀ।
ਖੈਰ ਉਹ ਨਸ਼ੇ ਦੇ ਨਾਲ ਕਾਫੀ ਹੱਦ ਤੱਕ ਜੁੜਦਾ ਵੀ ਆ, ਪਰ ਜਿਸ ਹਿਸਾਬ ਤੱਕ ਗੈਂਗਸਟਰਵਾਦ ਨੇ ਪੰਜਾਬ ਨੂੰ ਘੇਰ ਲਿਆ ਆ, ਜਾਂ ਰੋਜ਼ ਵੇਖੋ ਅੱਜ ਦੀ ਅਖਬਾਰਾਂ 'ਚ ਵੇਖੋ, ਸ਼ਾਇਦ ਮੇਰੇ ਖਿਆਲ ਵੀ 5 ਕਤਲ ਨੇ।
ਜੀ।
ਤੇ ਇਹ ਰੰਗਲਾ ਪੰਜਾਬ ਬਣਾਈ ਬੈਠੇ ਨੇ ਤੇ ਕਤਲ ਇੱਕ ਦਿਨ 'ਚ ਅੱਜ ਮੈਂ 4-5 ਅਖਬਾਰਾਂ ਦੀ ਕਟਿੰਗ ਵੇਖੀ ਆ, ਉਹਦੇ 'ਚ 5 ਕਤਲ ਨੇ ਤੇ ਉਹ ਸਾਰੇ ਸਾਰੇ ਇਸ ਤਰ੍ਹਾਂ ਹੀ ਕੋਈ 5-6 ਜਣੇ ਮੋਟਰਸਾਈਕਲ ਤੇ ਆਏ ਆ, ਗੋਲੀਆਂ ਮਾਰ ਕੇ ਚਲੇ ਗਏ ਆ, 5-6 ਜਣੇ ਆਏ ਆ ਤੇ ਦੇਖੋ ਕਿੱਥੋਂ ਤੱਕ ਇਹਨਾਂ ਨੇ ਪੰਜਾਬ ਦੀ ਬਰਬਾਦੀ ਕਰ ਚੁੱਕੀ ਆ। ਤੇ ਖਾਸ ਕਰਕੇ ਜਦੋਂ ਇਹ ਜ਼ਿਆਦਾ ਮਾਮਲਾ ਭਖਿਆ, ਜਦੋਂ ਝਾੜੂ ਸਰਕਾਰ ਵੇਲੇ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੱਕ ਇੰਟਰਵਿਊ ਹੋਈ ਆ ਜੇਲ੍ਹ ਦੇ ਵਿੱਚੋਂ,
ਬਿਲਕੁਲ ਬਿਲਕੁਲ। ਜੀ।
ਉਸ ਨੇ ਜਿਹੜਾ ਗੈਂਗਸਟਰਾਂ ਦੇ ਜਾਂ ਇਸ ਪਾਸੇ ਤੁਰੇ ਲੋਕਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਕੀਤੇ ਸੀਗੇ।
ਬਿਲਕੁਲ।
ਠੀਕ ਹੈ ਨਾ ਜੀ? ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਵੀ ਝਾੜੂ ਦੀ ਇਹਦੇ 'ਚ ਕਿੰਨੀ ਕੁ ਇਨਵੋਲਵਮੈਂਟ ਹੈ ਜਾਂ ਇਸ ਨੂੰ ਰੋਕਣ 'ਚ ਝਾੜੂ ਦੀ ਫੇਲੀਅਰ ਕਿੰਨੀ ਕੁ ਆ, ਉਹਦੇ ਬਾਰੇ ਤੁਸੀਂ ਆਪਣੇ ਗੱਲਬਾਤ ਕਰੀਏ ਜੀ।
ਜੀ। ਮੈਨੂੰ ਲੱਗਦਾ aulakh ਸਾਹਿਬ ਵੀ ਫੇਲੂਅਰ ਤਾਂ ਇਹਨਾਂ ਦੀ ਇੰਨੀ ਕੁ ਆ ਵੀ ਹੁਣ ਆਪਾਂ ਨੂੰ ਪਤਾ ਵੀ ਇਹ ਪਹਿਲੀ ਵਾਰੀ ਹੋਇਆ ਵੀ ਜੇ RPG attack ਤੱਕ ਹੋ ਗਏ ਥਾਣਿਆਂ ਤੇ ਸਿੱਧੇ, ਔਰ ਕਿੰਨੇ ਵਾਕਿਆ ਇਹੋ ਜਿਹੇ ਹੋਏ ਆ ਵੀ ਥਾਣੇ ਦੇ 100 ਮੀਟਰ ਦੇ ਅੰਦਰ ਅੰਦਰ ਹੋ ਗਏ ਆ।
ਜਾਂ ਹੋ ਗਏ, ਬਿਲਕੁਲ।
ਔਰ ਇਹਨਾਂ ਨੇ ਕੋਸ਼ਿਸ਼ ਇਹ ਕੀਤੀ ਹੈ ਇਹਨੂੰ ਰੰਗਤ ਇਹ ਦੇਣ ਦੀ ਕਿ ਜਿੱਦਾਂ ਹੁਣ ਪਿਛਲੇ ਥੋੜੇ ਦਿਨ ਪਹਿਲਾਂ ਡਾਟਾ ਇੱਕ ਨਿਕਲਿਆ ਸੀ ਕਿ ਪਿਛਲੇ 3 ਸਾਲਾਂ ਦੇ ਵਿੱਚ ਇਹਨਾਂ ਨੇ ਜਿਹੜਾ ਡਾਟਾ ਦਿੱਤਾ ਕਿ ਅਸੀਂ 1500 ਦੇ ਕਰੀਬ ਜਿਹੜਾ ਗੈਂਗਸਟਰ ਆ ਉਹ ਫੜ ਲਿਆ ਤੇ 105 ਐਨਕਾਊਂਟਰ ਕੀਤੇ ਆ ਪਿਛਲੇ 1.5 ਮਹੀਨੇ ਦੇ ਵਿੱਚ, 50 ਦਿਨਾਂ ਦੇ ਵਿੱਚ ਤਕਰੀਬਨ, ਹਨਾ।
ਹਾਂਜੀ। ਹੂੰ ਹੂੰ ਹੂੰ
ਤਾਂ ਉਹ ਇਵੇਂ ਆ ਵੀ ਡਾਟਾ ਹਿਸਾਬ ਲਾਓ, ਜੇ ਆਪਾਂ ਹਿਸਾਬ ਲਾ ਲਈਏ ਵੀ ਇੱਕ ਹਫ਼ਤੇ ਦੇ 10 ਗੈਂਗਸਟਰ ਬਣਦੇ ਆ ਵੀ ਇਹਨਾਂ ਨੇ ਫੜੇ ਆ, ਤਾਂ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇੰਨੇ ਗੈਂਗਸਟਰ ਫੜ ਲਏ ਹੋਣ, ਹਰੇਕ ਹਫ਼ਤੇ 10-10 ਗੈਂਗਸਟਰ ਫੜਦੇ ਹੋਣ, ਤੇ ਫੇਰ ਵੀ ਇੰਨੀਆਂ ਹਜੇ ਕਹਿੰਦੇ ਆ ਕਿ ਕਾਲਾਂ ਆ ਰਹੀਆਂ, ਇੰਨਾ ਕੁਝ ਹੋ ਰਿਹਾ, ਤੇ ਫਿਰ ਇਹਦਾ ਮਤਲਬ ਸਾਰਾ ਪੰਜਾਬ ਹੀ ਗੈਂਗਸਟਰ ਆ।
ਵਾਹ, ਹੂੰ। ਉਹ ਵੀ ਜਿਹਨੇ ਬਿਲਕੁਲ।
ਪਤਾ ਨਹੀਂ ਹੁਣ ਵੀ ਕੀ ਇਹ ਕਿੱਧਰ ਨੂੰ ਲੈ ਕੇ ਜਾ ਰਹੇ ਆ। ਜਿਵੇਂ ਇਹਦੀ ਇੱਕ ਆਈ ਸੀ ਨਾ ਆਪਣੇ ਦੀ ਕੇਜਰੀਵਾਲ ਦਾ ਬਿਆਨ ਆਇਆ ਸੀਗਾ ਵੀ ਭਾਈ ਇੱਕ ਹਫ਼ਤੇ ਚ ਨਿਕਲ ਜਾਓ, ਵੀ ਜੇ ਤੁਹਾਨੂੰ ਪਤਾ ਤੁਸੀਂ ਫੜ ਹੀ ਲਓ ਉਹਨਾਂ ਨੂੰ, ਕਿਉਂ ਨਹੀਂ ਉਹਨਾਂ ਦਾ ਕੰਮ ਕਰਦੇ ਫਿਰ?
ਹਾਂ, ਉਹਨੂੰ ਫੜ ਲਓ, ਉਹਨਾਂ ਨੂੰ ਵਾਰਨਿੰਗ ਕਾਹਦੀ ਦੇਣ ਦੇ ਜੇ, ਬਿਲਕੁਲ।
ਵਾਰਨਿੰਗ ਕਿਉਂ ਦੇਣ ਲੱਗੇ ਆ? ਪਰ ਗੱਲ ਇਹ ਆ ਵੀ ਪਹਿਲਾਂ ਵੋਟਾਂ ਪਈਆਂ, ਜਿਮਨੀ ਚੋਣਾਂ ਹੋਈਆਂ, ਉਹਦੇ ਚ ਉਹ ਜੱਗੂ ਭਗਵਾਨਪੁਰੀਆ ਜਿਹੜਾ ਉਹਦਾ ਨਾਮ ਲੱਗਦਾ ਉਹਦੇ ਭਰਾ ਦਾ, ਉਹ ਮੁੰਡੇ ਦੇ ਨਾਲ ਸਿੱਧੀ ਵੀਡੀਓ ਤੇ ਹੈਗਾ ਕਿ ਉਹ ਸਾਰਾ ਵਿੱਚ ਵਿਚਰਦਾ ਰਿਹਾ, ਤੇ ਉਦੋਂ ਇਹ ਕਹਿੰਦੇ ਰਹੇ ਕਿ ਵੀ ਜੇ ਕਿਸੇ ਦਾ ਭਰਾ ਇਹੋ ਜਿਹੇ ਕੰਮ ਕਰਦਾ ਤਾਂ ਸਾਨੂੰ ਕੀ ਇਹਦੇ ਨਾਲ, ਸਾਡੇ ਤਾਂ ਵਰਕਰ ਆ ਕੰਮ ਕਰਦੇ ਆ।
ਹਾਂਜੀ ਹਾਂਜੀ
ਤੇ ਜਦ ਕਿ ਹੁਣ ਸਾਡੇ ਬਾਰੇ ਇਹਨਾਂ ਨੇ ਗੱਲਾਂ ਤਾਂ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਕਰੀ ਜਾਂਦੇ ਆ, ਪਰ ਕਾਂਗਰਸ ਦੇ ਵਿੱਚ ਮੁਖਤਾਰ ਅੰਸਾਰੀ ਤੋਂ ਲੈ ਕੇ ਮਤਲਬ ਕਿਹਦਾ ਨਾਂ ਲਈਏ, ਜਿਹੜੀ ਇੰਟਰਵਿਊ ਦੀ ਤੁਸੀਂ ਗੱਲ ਕੀਤੀ ਸੀ ਲਾਰੈਂਸ ਬਿਸ਼ਨੋਈ ਦੀ, ਉਹਦੇ ਚ ਹੁਣ ਉਹਦਾ ਮਿੱਤਰ, ਉਹਦਾ ਲਾਰੈਂਸ ਬਿਸ਼ਨੋਈ ਦੇ ਨਾਲ ਦਾ ਗੈਂਗਸਟਰ, ਉਹਨੂੰ ਪੁਲਿਸ ਵਾਲਾ ਉਹਨੂੰ ਕਲੱਬ 'ਚ ਲੈ ਕੇ ਜਾ ਰਿਹਾ, ਉਹ ਸ਼ਾਪਿੰਗ ਕਰਵਾ ਰਹੇ ਆ ਉਹਨੂੰ, ਫਿਰ ਉਹ ਉਹਦੀ ਗਰਲਫ੍ਰੈਂਡ ਨੂੰ ਮਿਲਣ ਜਾਂਦਾ, ਉਹ ਉੱਥੋਂ ਭੱਜ ਜਾਂਦਾ ਉਹ, ਤੇ ਉਹ ਪੁਲਿਸ ਵਾਲਾ ਦੂਜੇ ਕਮਰੇ ਵਿੱਚ ਸੁੱਤਾ ਪਿਆ।
ਹਾਂਜੀ
ਤੇ ਉਹ ਜਿਹੜਾ ਬੰਦਾ ਉਹ ਸਾਰੇ ਮੂਸੇ ਵਾਲੇ ਕੇਸ ਨੂੰ ਦੇਖ ਰਿਹਾ ਸੀ, ਉਹ ਬੰਦੇ ਇੰਨੇ ਕੁ ਟੇਂਟਡ ਬੰਦੇ ਸੀਗੇ ਗੈਂਗਸਟਰਾਂ ਦੇ, ਇਹਨਾਂ ਦੇ ਨਾਲ ਰਲੇ ਹੋਏ।
ਹਾਂਜੀ
ਔਰ ਜਦੋਂ ਇੱਕ ਵੈਸੇ ਸ਼ਬਦ ਵੀ ਹੈ ਗੈਂਗਸਟਰ, ਹੁਣ ਸਾਨੂੰ ਤਾਂ ਆਪਾਂ ਨੂੰ ਤਾਂ ਇਹ ਨਹੀਂ ਪਤਾ ਵੀ ਪੋਲੀਟੀਕਲ ਤੌਰ ਤੇ ਗੈਂਗਸਟਰ ਸ਼ਬਦ ਇਹ ਵਰਤਿਆ ਤਾਂ ਜਾਂਦਾ ਵੀ ਗੈਂਗਸਟਰ ਉਹ ਕਿਹੜੇ ਗੈਂਗਸਟਰ ਆ ਜਾਂ ਕਿਹਨਾਂ ਨੇ ਕੀ ਕੀਤੇ, ਕਿਸੇ ਨੇ ਇੱਕ ਕਤਲ ਕਿਸੇ ਦਾ ਹੋਇਆ ਪਿੰਡ 'ਚ ਨਿੱਜੀ ਰੰਜਿਸ਼ ਸੀਗੀ ਤਾਂ ਉਹਨੂੰ ਵੀ ਗੈਂਗਸਟਰ।
ਬਿਲਕੁਲ। Yeah. Yes.
ਪਰ ਗੱਲ ਸਿਰਫ ਜਦੋਂ ਫਿਰ ਆ ਜਾਂਦੀ ਮੈਨੂੰ ਲੱਗਦਾ ਇੱਕ ਰਾਜਨੀਤੀ ਦੇ ਵਿੱਚ ਵੀ ਦੂਜੇ ਤੇ ਪ੍ਰਤੀ ਵਰਤਣ ਦੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਭੰਡੀਏ, ਉਦੋਂ ਫਿਰ ਗੈਂਗਸਟਰਾਂ ਦੇ ਨਾਲ ਨਾਮ ਜੋੜ ਦਿੱਤੇ ਜਾਂਦੇ ਆ ਜੀ ਫਲਾਨਾ ਜੀ, ਫਿਰ ਇਸ ਤਰ੍ਹਾਂ ਪ੍ਰਚਾਰ ਹੋਣ ਲੱਗ ਜਾਂਦੇ ਆ।
ਜਦੋਂ ਆਪਾਂ ਨਿੱਕੇ ਹੁੰਦੇ ਵੇਖ ਸੁਣੀਦਾ ਸੀ ਜਾਂ ਅਖਬਾਰਾਂ ਪੜ੍ਹੀਦਾ ਸੀ ਜਾਂ ਖਬਰਾਂ ਟੀਵੀ ਤੇ ਸੁਣੀਦਾ ਸੀ, ਗੈਂਗਸਟਰ ਬੰਬੇ ਵਾਲੇ ਪਾਸੇ ਜਾਂ ਉਧਰ ਸੁਣੀਦਾ ਸੀ ਵੀ ਇਹੋ ਜਿਹਾ ਮਸਲਾ ਹੁੰਦਾ।
ਪਰ ਇਹਨਾਂ ਜੀ ਜੀ
ਹੁਣ ਇੱਧਰ ਤਾਂ ਕੋਈ ਇੱਕ ਮਾੜਾ ਜਿਹਾ ਕੋਈ ਝਗੜਾ ਹੋ ਗਿਆ, ਕਿਸੇ ਨੇ ਆਪਸ ਵਿੱਚ ਨਿੱਜੀ ਰੰਜਿਸ਼ ਜਾਂ ਕਿਸੇ ਨੇ ਸਿਆਸੀ ਦੁਸ਼ਮਣੀ ਕਰਕੇ ਕਿਸੇ ਨੂੰ ਫਸਾਤਾ, ਤੇ ਉਹ ਭਾਵੇਂ ਹੋਰ 100 ਕੰਮ ਲੱਖ ਕੰਮ ਚੰਗੇ ਕਰਦਾ ਹੋਵੇ, ਇੱਥੋਂ ਤੱਕ ਲੋਕਾਂ ਦੇ ਮਨਾਂ 'ਚ ਵਿਚਰਦਾ ਹੋਵੇ, ਉਹ ਵੀ ਗੈਂਗਸਟਰ।
ਜੀ
ਤੇ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਵੱਲ ਸਰਕਾਰ ਧਿਆਨ ਦੇਣ ਦੀ ਕੋਸ਼ਿਸ਼ ਕਰ ਹੀ ਨਹੀਂ ਰਹੀ ਜਮਾਂ ਹੀ। ਹੁਣ ਜਿਵੇਂ ਤੁਸੀਂ ਮੁਖਤਾਰ ਅੰਸਾਰੀ ਵਾਲੀ ਗੱਲ ਕੀਤੀ ਆ, ਸੁਖਜਿੰਦਰ ਰੰਧਾਵਾ ਉਸ ਵੇਲੇ ਜੇਲ੍ਹ ਮੰਤਰੀ ਸੀ, ਠੀਕ ਹੈ ਜੀ, ਤੇ ਇਹਨਾਂ ਦਾ ਉਹ ਮੁਖਤਾਰ ਅੰਸਾਰੀ ਉਹਦਾ ਯਾਰ ਸੀ, ਕਿੱਥੋਂ ਯੋਗੀ ਸਰਕਾਰ, ਯੂਪੀ ਸਰਕਾਰ ਤੋਂ ਉਹਨੂੰ ਬਚਾਉਣ ਵਾਸਤੇ ਦੇਖੋ ਉਹ ਉਹਨੂੰ ਅੰਮ੍ਰਿਤਸਰ ਇੱਕ ਛੋਟਾ ਜਿਹਾ ਕੇਸ ਬਣਾ ਕੇ ਤੇ ਅੰਮ੍ਰਿਤਸਰ ਜੇਲ੍ਹ ਚ ਲੈ ਜਾਂਦਾ ਉਹਨੂੰ।
ਉਹ ਵੀ ਗੈਂਗਸਟਰ ਬਿਲਕੁਲ ਜੇਲ੍ਹ ਮੰਤਰੀ ਬਚਾਉਣ ਵਾਸਤੇ
ਤੇ ਦੇਖੋ ਕਿੱਥੋਂ ਤੱਕ ਉਹਦੇ ਬਾਰੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਆ, ਉਹਦੇ ਬਾਰੇ ਤੁਸੀਂ ਹੋਰ ਗੱਲ ਕਰੋ ਜੀ ਮਾੜੀ।
ਜੀ ਜੀ।
ਹਾਂਜੀ
ਮੁਖਤਾਰ ਅੰਸਾਰੀ ਦਾ ਜਿਹੜਾ ਜਦੋਂ ਇਹਨਾਂ ਨੂੰ ਇੱਥੇ ਲਿਆ ਕੇ ਉਸ ਸਾਫ਼ ਪਤਾ ਸੀ ਕਿ ਉਹਨੂੰ ਸਿਰਫ ਬਚਾਉਣ ਲਈ ਇੱਕ ਕੇਸ ਪਾ ਕੇ ਇਹਨਾਂ ਨੇ ਰੱਖਿਆ ਹੋਇਆ, ਤੇ ਉਹਨੂੰ ਉੱਥੇ ਜਾਣ ਤੋਂ ਰੋਕ ਰਹੀ ਸੀ ਸਰਕਾਰੀ ਵਕੀਲ।
ਹਾਂਜੀ
ਦੇਖੋ ਲੜਾਈ ਲੜਦਾ ਸੀ ਸਰਕਾਰ ਵੱਲੋਂ ਵੀ ਉਹ ਉੱਥੇ ਲੈ ਨਾ ਜਾਣ ਯੂਪੀ ਦੇ ਵਿੱਚ, ਤੇ ਉਸ ਦੀ ਘਰ ਵਾਲੀ ਵੀ ਇੱਥੇ ਉਹਦੇ ਨਾਲ ਰਹਿੰਦੀ ਰਹੀ ਆ, ਇੱਕ ਪੂਰਾ ਉਹਨੂੰ ਹਥਿਆਰ ਔਰ ਕਈਆਂ ਬੰਦਿਆਂ ਨੂੰ ਜੇਲ੍ਹ ਚ ਲਿਜਾ ਕੇ ਉਹਨੂੰ ਮਿਲਾ ਕੇ ਲੈ ਕੇ ਆਉਂਦੇ ਰਹੇ ਆ।
ਬਿਲਕੁਲ
ਈਵਨ ਸਿੱਧੂ ਮੂਸੇ ਵਾਲੇ ਦੀ ਵੀ ਖਬਰ ਆ ਕਿ ਉਹਨੂੰ ਵੀ ਉੱਥੇ ਲੈ ਕੇ ਗਿਆ ਸੀ ਉਹ ਮਿਲਣ, ਉਹ ਵੀ ਕਿਸੇ ਚਾਹੇ ਹੋਰ ਕੰਮ ਹੀ ਗਿਆ ਹੋਵੇ, ਪਰ ਉਹ ਵੀ ਉਹਨੂੰ ਉੱਥੇ ਮਿਲਿਆ ਸੀ।
ਬਿਲਕੁਲ ਹੂੰ
ਮੈਂ ਤਾਂ ਇਹਨਾਂ ਗੱਲਾਂ ਤੋਂ ਹੈਰਾਨ ਆ ਵੀ ਇਹ ਜਿਹੜੇ ਏਡੇ ਏਡੇ ਵੱਡੇ ਬੰਦੇ, ਉਹਨਾਂ ਨੂੰ ਤੁਸੀਂ ਕੀ ਕਿਹੜੇ ਇਹ ਇਹਨਾਂ ਦੇ ਰਹੇ ਸੀਗੇ ਵੀ ਉਹਨਾਂ ਨੂੰ, ਉਹਨਾਂ ਨੇ ਕਿਉਂਕਿ ਯੂਪੀ ਦੇ ਵਿੱਚ ਬੈਨੀਫਿਟ ਲੈਣਾ ਸੀ ਉਹਨਾਂ ਤੋਂ, ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਕਤਲ ਪਤਾ ਨਹੀਂ ਕਿੰਨੇ ਕੁ ਕੀਤੇ ਆ, ਕਿੰਨੇ ਕੁ ਧੱਕੇ ਕੀਤੇ, ਜਿਹੜੇ ਅਸਲੀ ਗੈਂਗਸਟਰ ਸੀਗੇ। ਆ ਤਾਂ ਹੁਣ ਇੱਕ ਕਿਸੇ ਦੀ ਨਿੱਜੀ ਲੜਾਈ ਆ ਉਹਨੂੰ ਗੈਂਗਸਟਰ ਕਹਿ ਦਿੰਦੇ ਆ, ਉਹੋ ਜਿਹੇ ਬੰਦਿਆਂ ਨੂੰ ਇਹਨਾਂ ਨੇ ਉਹ ਟਰੀਟਮੈਂਟ ਦਿੱਤਾ। ਤੇ ਪਰ ਜਦੋਂ ਫਿਰ ਰਾਜਨੀਤੀ ਦੀ ਗੱਲ ਆ ਜਾਂਦੀ ਹੈ, ਉਦੋਂ ਫਿਰ ਵਰਤਿਆ ਜਾਂਦਾ ਵੀ ਹਾਂ ਫਲਾਨਿਆਂ ਨੇ ਜੀ ਆਹ ਦੇਤਾ ਸਾਨੂੰ ਇੱਥੇ ਮਾਫੀਆ, ਫਲਾਨਿਆਂ ਨੇ ਆਹ ਮਾਫੀਆ ਦੇਤਾ, ਪਰ ਉਹ ਹਮੇਸ਼ਾ ਜਿਹੜਾ ਸੌਫਟ ਟਾਰਗੇਟ ਆ ਉਹ ਅਕਾਲੀ ਦਲ ਬਣ ਜਾਂਦਾ ਇਹਨਾਂ ਦਾ। ਪਰ ਜਦ ਕਿ ਕੀਤਾ ਇਹਨਾਂ ਸਾਰੀਆਂ ਪਾਰਟੀ ਨੇ ਘੱਟ ਕਿਸੇ ਨੇ ਨਹੀਂ ਕੀਤੀ, ਨਾ ਇਹਨਾਂ ਨੇ ਆਪ ਵਾਲਿਆਂ ਨੇ, ਕਿਉਂਕਿ ਆਪ ਵਾਲਿਆਂ ਦੇ ਕੋਲ ਆਪਾਂ ਕਦੀ ਐਕਸਪੀਰੀਅੰਸ ਹੈ ਨਹੀਂ ਸੀ, ਸਮਝ ਹੈ ਨਹੀਂ ਸੀ ਉਨੀ, ਜਾਂ ਇਹਨਾਂ ਚੀਜ਼ਾਂ ਨੂੰ ਚਲਾਉਣ ਦੀ, ਜਾਂ ਫਿਰ ਇਹਨਾਂ ਨੇ ਆਪਣੇ ਆਪ ਨੂੰ ਸ਼ਾਤਰ ਹੀ ਜ਼ਿਆਦਾ ਸਮਝਦੇ ਸੀਗੇ ਵੀ ਜਿਹੜੀ ਖੁੱਲ੍ਹ ਹੀ ਇੰਨੀ ਹੋ ਗਈ ਵੀ ਹਰ ਰੋਜ਼ ਹਰ ਰੋਜ਼ ਕਿਤੇ ਕਿੱਧਰੋਂ ਫੋਨ ਆਉਂਦਾ, ਕੀ ਪਤਾ ਕਿਸੇ ਨੂੰ ਕੌਣ ਫੋਨ ਕਰਦਾ ਕੌਣ ਨਹੀਂ ਕਰਦਾ, ਨਾ ਕਿਸੇ ਦਾ ਜ਼ਿੰਮੇਵਾਰੀ ਕਿਸੇ ਨੇ ਲੈ ਲਈ। ਕਤਲ ਰੋਜ਼ ਹੁੰਦਾ, ਹੁਣ ਕਤਲ ਹੋ ਗਿਆ ਕਿ ਜਿਵੇਂ ਤੁਸੀਂ ਦੱਸਿਆ। ਤਾਂ ਮੈਨੂੰ ਲੱਗਦਾ ਜ਼ਿਆਦਾ ਪੰਜਾਬ 'ਚ ਨੁਕਸਾਨ ਜ਼ਰੂਰ ਹੋ ਰਿਹਾ, ਵੱਡਾ ਹੋ ਰਿਹਾ, ਪਰ ਇਹਦੇ 'ਚ ਹੁਣ ਰਾਜਨੀਤੀ ਖੇਡ ਰਹੀ ਹੈ, ਵਰਤੀ ਜਾ ਰਹੀ ਹੈ, ਪਤਾ ਨਹੀਂ ਇਹਦੇ ਪਿੱਛੇ ਇਹਨਾਂ ਦਾ ਕਿੰਨਾ ਕਿੰਨਾ ਦਾ ਹੱਥ ਹੈਗਾ ਜਿਹੜੀ ਮੌਕੇ ਦੀ ਸਰਕਾਰ।
ਇੱਕ ਹੋਰ ਦੇਖੋ, ਦੇਖਣ ਵਾਲੀ ਗੱਲ ਇਹ ਆ ਵੀ 7-8 ਸਾਲ 9 ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਆ। ਕੋਈ ਵੀ ਮਸਲਾ ਹੁੰਦਾ ਆ, ਉਹਦੀ ਜ਼ਿੰਮੇਵਾਰੀ ਸਮੁੱਚਾ ਮੀਡੀਆ ਜਾਂ ਵਿਰੋਧੀ ਧਿਰਾਂ ਉਹ ਸਾਰੇ ਇਕੱਠੇ ਹੋ ਕੇ, ਜੇ ਝਾੜੂ ਜੇ ਕਾਂਗਰਸ ਸਾਰੇ ਰਲ ਕੇ ਉਹ ਸ਼੍ਰੋਮਣੀ ਅਕਾਲੀ ਦਲ ਤੇ ਭੰਨਣ ਦੀ ਕੋਸ਼ਿਸ਼ ਕਰਦੇ ਆ। ਹਾਲਾਂਕਿ ਇਸ ਤੋਂ ਪਹਿਲਾਂ ਕਦੀ ਕਿਸੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਇਹੋ ਜਿਹੀ ਤੋਹਮਤ ਲਾਉਣ ਦੀ ਜ਼ਰੂਰਤ ਨਹੀਂ ਸੀ ਕੀਤੀ। ਹੁਣ ਵੇਖੋ ਇਸ ਤਰ੍ਹਾਂ ਮੀਡੀਆ ਜਾਂ ਜਿਹੜੇ ਵੱਡੇ ਵੱਡੇ ਸ਼ੁਭਚਿੰਤਕ ਆਪਣਾ ਵਿਦਵਾਨ ਨੇ ਜਾਂ ਇਸ ਤਰ੍ਹਾਂ ਟੀਵੀ ਡਿਸਕਸ਼ਨ ਚ ਆਉਂਦੇ ਰਹਿੰਦੇ ਨੇ, ਉਹ ਸਾਰੇ ਹੀ ਟਾਰਗੇਟ ਸ਼੍ਰੋਮਣੀ ਅਕਾਲੀ ਦਲ ਨੂੰ ਕਰ ਰਹੇ ਨੇ। ਇਹਦਾ ਮਤਲਬ ਸਿਰਫ ਇਹ ਸਿਆਸਤ ਕੀਤੀ ਜਾ ਰਹੀ ਆ, ਅਸਲੀਅਤ ਚ ਇਹਦੇ ਨਾਲ ਕੋਈ ਤਾਲੁਕ ਨਹੀਂ ਹੁੰਦਾ ਇਹਨਾਂ ਦਾ। ਤਾਂ ਇਹਦਾ ਹੱਲ ਕੀ ਹੋ ਸਕਦਾ? ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਬਾਰੇ ਕੀ ਕਰਨਾ ਚਾਹੀਦਾ? ਆਪਾਂ ਦੋਵੇਂ ਜੇ ਆਪਾਂ ਸ਼ੁਭਚਿੰਤਕ ਕਹਿ ਸਕਦੇ ਸ਼੍ਰੋਮਣੀ ਅਕਾਲੀ ਦਲ ਦੇ, ਤੁਹਾਡਾ ਕੀ ਖਿਆਲ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਪਾਸੇ ਕਿਵੇਂ ਅਪਰੋਚ ਕਰਨਾ ਚਾਹੀਦਾ ਇਹਨੂੰ?
ਮੈਨੂੰ ਲੱਗਦਾ aulakh ਸਾਹਿਬ, ਕਿਉਂਕਿ ਇਹਨਾਂ ਨੂੰ ਡਰ ਸ਼੍ਰੋਮਣੀ ਅਕਾਲੀ ਦਲ ਤੋਂ ਹੀ ਆ, ਕਿਉਂਕਿ ਹੁਣ ਜੇ ਸ਼੍ਰੋਮਣੀ ਅਕਾਲੀ ਦਲ ਆਪਾਂ ਇਹ 'ਚ ਗੱਲ ਮੰਨਣ 'ਚ ਕੋਈ ਉਹ ਰੌਲਾ ਨਹੀਂ ਕਿ ਵੀ ਬਹੁਤ ਘਾਟੇ 'ਚ ਅਸੀਂ ਗਏ ਹਾਂ, ਅਸੀਂ ਨੁਕਸਾਨ ਦੇਖਿਆ ਹਨਾ। ਜਦੋਂ ਅਸੀਂ ਇੰਨੇ ਥੱਲੇ ਆ ਤਾਂ ਇਹਦਾ ਮਤਲਬ ਅਸੀਂ ਸਾਡਾ ਹੋਊਗਾ ਕਿ ਅਸੀਂ ਰਾਈਜ਼ ਹੀ ਕਰਾਂਗੇ, ਤੇ ਜਦੋਂ ਰਾਈਜ਼ ਕਰੂਗੇ ਤੇ ਇਹਨਾਂ ਨੂੰ ਇਹ ਪਤਾ ਕਿ ਵੀ ਸਾਡੇ ਤੋਂ ਇਹ ਖੋਇਆ ਜਾਊਗਾ ਸਭ ਕੁਝ। ਜਦੋਂ ਇਹਨਾਂ ਤੋਂ ਖੋਏ ਜਾਣ ਦੀ ਗੱਲ ਆਉਣੀ ਹੈ ਤੇ ਉਦੋਂ ਫਿਰ ਉਹ ਗੱਲ ਕਿੱਥੇ ਆਊਗੀ? ਉਦੋਂ ਗੱਲ ਇਹੀ ਆਊਗੀ ਵੀ ਭਾਈ ਜਦੋਂ ਸਰਕਾਰ ਹੱਥੋਂ ਖੁੱਸਦੀ ਦਿਖਦੀ ਆ, ਹੁਣ ਇਹਨਾਂ ਨੂੰ ਦਿਸਿਆ ਕਿ ਸਾਡਾ ਰਾਈਜ਼ ਹੋਇਆ, ਅਕਾਲੀ ਦਲ ਉੱਪਰ ਗਿਆ ਵੋਟਾਂ 'ਚ, ਨਾਲ ਦੀ ਨਾਲ ਇਹਨਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ, ਨਾਲ ਦੀ ਨਾਲ ਇਹਨਾਂ ਨੇ ਅਟੈਕ ਸ਼ੁਰੂ ਕਰਤੇ ਆ। ਤੇ ਕਿਉਂਕਿ ਕਾਂਗਰਸ ਆ, ਕਾਂਗਰਸ ਦਾ ਉਹਨਾਂ ਦਾ ਬਹੁਤ ਵੱਡਾ ਉਹਨਾਂ ਦਾ ਵੀ ਆਪਣਾ ਮਸਲਾ ਆ, ਸਰਕਾਰ ਬਣੂਗੀ ਕਿਹਦੀ ਬਣ ਸਕਦੀ ਆ, ਸੰਭਾਵੀ ਆ ਚਾਂਸ ਸ਼੍ਰੋਮਣੀ ਅਕਾਲੀ ਦਲ ਦੇ ਚਾਂਸ ਲੱਗਦੇ, ਕਿਉਂਕਿ ਉਹਨਾਂ ਦਾ ਵਰਕਰ ਪੱਕਾ ਇੱਕ ਨਾਲ ਜੁੜਿਆ ਹੋਇਆ, ਬਾਕੀ ਜਿਹੜੀ ਵੋਟ ਉਹਨਾਂ ਦੀ ਵੰਡੀ ਗਈ ਆ ਉਹਨਾਂ ਨੂੰ ਲੱਗਦਾ ਕਿ ਬੈਕ ਉਹਨਾਂ ਕੋਲ ਵੋਟਰ ਜਾ ਰਹੇ ਆ।
ਇਸੇ ਕਰਕੇ ਆਲਵੇਜ਼ ਹਮੇਸ਼ਾ ਕਿਤੇ ਕੋਈ ਭਾਸ਼ਣ ਹੁੰਦਾ, ਉਹਦੇ ਚ ਜੇ ਅੱਧਾ ਘੰਟਾ ਬੋਲਣਾ ਤਾਂ 25 ਮਿੰਟ ਸ਼੍ਰੋਮਣੀ ਅਕਾਲੀ ਦਲ ਤੇ। ਪਰ ਉਹ ਮੈਨੂੰ ਲੱਗਦਾ ਪ੍ਰਾਪੋਗੰਡਾ ਜਿੰਨਾ ਕੁ ਸੀਗਾ, ਉਹਦੀ ਜਿੰਨੀ ਕੁ ਚੜ੍ਹਾਈ ਇਹਨਾਂ ਨੇ ਪੇਂਤ ਚੜ੍ਹਾਈ ਸੀ, ਉਹ ਲਹਿੰਦੀ ਜਾਂਦੀ ਹੈ ਹੁਣ। ਉਹ ਰੰਗ ਬਹੁਤਾ ਚਿਰ ਨਹੀਂ ਰਹਿਣਾ, ਉਹ ਵਾਪਸ ਜਿਹੜੇ ਲੋਕ ਆ ਉਹਨਾਂ ਨੂੰ ਸਮਝ ਆ ਰਹੀ ਆ ਵੀ ਵਿਕਾਸ ਦੀ ਗੱਲ ਹੋਣੀ ਚਾਹੀਦੀ ਆ। ਇਹ ਮਜ਼ਾਕ ਮਸਕਰੀਆਂ ਇਹ ਕਰਕੇ ਇਹਦੇ ਨਾਲ ਟਾਈਮ ਆਪਣਾ ਨਹੀਂ ਲੰਘਣਾ। ਸੋ ਮੈਨੂੰ ਲੱਗਦਾ ਵੀ ਪੰਜਾਬ ਤਰੱਕੀਆਂ ਦੀਆਂ ਰਾਹਾਂ ਤੇ ਫੇਰ ਹੀ ਜਾ ਸਕਦਾ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਦੁਬਾਰਾ ਚੱਲੂਗੀ, ਔਰ ਉਹ ਗੱਲ ਸ਼ੁਰੂ ਹੋ ਗਈ ਆ ਤੇ ਖਤਮ ਹੋ ਗਈ ਇਹ 27 ਦੇ ਇਲੈਕਸ਼ਨ ਜਦੋਂ ਆਪਾਂ ਜਿੱਤਾਂਗੇ, ਤੇ ਉਸ ਤੋਂ ਬਾਅਦ ਸੁੱਖ ਦਾ ਰਾਜ ਜਿਹੜਾ ਅੱਗੇ ਸਾਡਾ ਖਾਲਸਾ ਰਾਜ, ਜਿਵੇਂ ਅਸੀਂ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਉਹਨਾਂ ਲੀਹਾਂ ਤੇ ਪੰਜਾਬ ਵਾਪਸ ਆਊਗਾ ਜਦੋਂ ਸ਼੍ਰੋਮਣੀ AKALI ਦਲ ਦੀ ਸਰਕਾਰ ਆਊਗੀ।
ਅਜੇ ਸਾਡਾ ਪੈਂਡਾ ਐਡਾ ਸੌਖਾ ਨਹੀਂ, ਵਿਖੜਾ ਪੈਂਡਾ, ਸਾਰੀਆਂ ਸਮੁੱਚੀਆਂ ਵਿਰੋਧੀ ਧਿਰਾਂ ਨੇ ਸਾਡੇ ਹੀ ਖਿਲਾਫ ਹੋਣਾ ਆ।
ਬਿਲਕੁਲ, ਕੋਈ ਸ਼ੱਕ
ਆਪਸ ਵਿੱਚ ਭਾਵੇਂ ਇਹਨਾਂ ਦਾ ਕੋਈ ਮੇਲ ਮਿਲਾਪ ਨਹੀਂ, ਸਿਧਾਂਤਕ ਤੌਰ ਤੇ ਕੋਈ ਮੇਲ ਮਿਲਾਪ ਨਹੀਂ, ਪਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਦੋਂ ਹੋਣਾ ਆ, ਇਹਨਾਂ ਸਾਰਿਆਂ ਨੇ ਇਕੱਠੇ ਹੋ ਜਾਣਾ।
ਬਿਲਕੁਲ।
ਇਹਨਾਂ ਨੂੰ ਪਤਾ ਵੀ ਖੇਤਰੀ ਪਾਰਟੀ ਇੱਕੋ ਹੀ ਆ ਜਿਹੜੀ ਪੰਜਾਬ ਦੀ ਪੰਥ ਦੀ ਗੱਲ ਕਰ ਸਕਦੀ ਆ। ਤਾਂ ਕਰਕੇ ਬਾਕੀ ਸਾਰੀਆਂ ਜਿੰਨੀਆਂ ਪਾਰਟੀਆਂ ਨੇ ਉਹ ਸਾਰੀਆਂ ਕੇਂਦਰ ਸੰਚਾਲਿਤ ਨੇ, ਇੱਕੋ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ।
ਹਾਂਜੀ।
ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਓਨੇ ਹੀ ਜ਼ੋਰ ਸ਼ੋਰ ਨਾਲ ਜਿੱਦਣ ਵੀ ਕੋਈ ਮੁੱਦਾ ਨਵਾਂ ਉਠਾਉਂਦਾ ਆ, ਵਿਰੋਧੀ ਉਠਾਉਂਦੇ ਨੇ, ਉਹਦਾ ਓਨੇ ਹੀ ਜ਼ੋਰ ਨਾਲ ਹੁਣ ਜਵਾਬ ਦੇਣਾ ਪਊਗਾ।
ਬਿਲਕੁਲ। ਜਵਾਬ ਦੇਣਾ।
ਤੇ ਇਹਦੇ ਵਿੱਚ ਜੇ ਆਪਾਂ ਪਛੜ ਗਏ ਤਾਂ ਫੇਰ ਹਾਲਤ ਮਾੜੀ ਹੋਊਗੀ।
ਬਿਲਕੁਲ। ਪਰ ਫਿਰ ਪਛੜ ਜਾਂਗੇ। ਅੱਗੇ ਸਾਡਾ ਘਾਟਾ ਇਸੇ ਗੱਲੋਂ ਹੋਇਆ ਕਿ ਸਾਡੇ ਤੇ ਇਹੋ ਜਿਹੀਆਂ ਤੋਹਮਤਾਂ ਲਾਤੀਆਂ, ਸਾਡੇ ਤੋਂ ਜਵਾਬ ਨਹੀਂ ਦੇ ਹੋਇਆ, ਜਾਂ ਅਸੀਂ ਕਹਿ ਲਓ ਵੀ ਅਸੀਂ ਗੁਰੂ ਦੀ ਗੱਲ, ਗੁਰੂ ਦੇ ਭਾਣੇ 'ਚ ਰਹਿਣ ਵਾਲੇ ਸੀਗੇ, ਵੀ ਅਸੀਂ ਕਹਿੰਦੇ ਸੀ ਵੀ ਹਾਂ ਸੱਜਾ ਹੱਥ ਕਰਦਾ ਤਾਂ ਖੱਬੇ ਨੂੰ ਪਤਾ ਨਾ ਲੱਗੇ, ਵੀ ਚੰਗਾ ਕੰਮ ਕਰਕੇ ਨਹੀਂ ਵਡਿਆਈ ਕਰਦੇ ਸੀ, ਪਰ ਉਹਦਾ ਸਾਨੂੰ ਨੁਕਸਾਨ ਹੋਇਆ।
ਹਾਂ। ਹਾਂ। ਨਹੀਂ, ਬਿਲਕੁਲ। ਨਹੀਂ, ਬਿਲਕੁਲ।
ਬਿਲਕੁਲ।
ਵਿਚਾਰ ਵੱਧ ਤੋਂ ਵੱਧ ਜਦੋਂ ਵੀ ਕੋਈ ਇਹਨਾਂ ਦਾ ਮੁੱਦਾ ਉੱਠਦਾ, ਸਾਨੂੰ ਉਹਦਾ ਵੱਧ ਤੋਂ ਵੱਧ ਜਵਾਬ ਦੇਣਾ ਪਿਆ ਕਰੇਗਾ। ਧੰਨਵਾਦ ਜੀ, ਫਿਰ ਅੱਗੇ ਮਿਲਦੇ ਹਾਂ ਦੁਬਾਰਾ ਆਪਾਂ ਕਿਸੇ ਮੁੱਦੇ ਤੇ।
ਜੀ।
ਧੰਨਵਾਦ, ਮਿਹਰਬਾਨੀ।
ਮਿਹਰਬਾਨੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।